ਲੈ ਵੀ ਮਿੱਤਰੋ, ਗੁੱਡ ਮਾਰਨਿੰਗ ਹੋ ਗਈ। ਦਿਨ ਐਤਵਾਰ, ਤਰੀਕ ਸੋਲਾਂ। ਅੱਜ ਦੇ ਬਲੌਗ ਦੇ ਵਿੱਚ ਕਰਦੇ ਹਾਂ ਗੱਲਾਂ ਬਾਤਾਂ ਨਾਲ ਦੀ ਨਾਲ। ਵੀਡੀਓ ਅੱਜ ਵਧੀਆ ਹੋਊਗੀ। ਕਰਾਂਗੇ ਗੱਲਾਂ ਬਾਤਾਂ ਕੰਮ ਤੇ ਜਾ ਕੇ ਵੀ ਕਿੰਨੀ ਤਨਖਾਹ ਏ, ਕਿੰਨੇ ਪੈਸੇ ਬਣਦੇ, ਕਿੰਨੇ ਘੰਟੇ ਲਾਉਂਦੇ ਅਸੀਂ ਕੰਮ ਤੇ। ਬਾਕੀ ਤੁਹਾਨੂੰ ਅੱਗੇ ਦਿਖਾਉਣਾ ਮੈਂ ਕੰਮ ਤੇ ਜਾ ਕੇ ਸਾਰਾ। ਬਣੇ ਰਹੋ ਬਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਲੈ ਮਿੱਤਰੋ, ਕੰਮ ਤੇ ਪਹੁੰਚ ਗਏ। ਗੱਡੀ ਲਾਤੀ ਪਾਰਕਿੰਗ 'ਚ ਆਪਾਂ ਨੇ। ਬਾਕੀ ਵੀਡੀਓ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਹਾਂ ਅੱਗੇ। ਲੈ ਮਿੱਤਰੋ, ਪਹੁੰਚ ਗਏ ਕੰਮ ਪਰ। ਦੇਖੋ ਇੱਧਰ ਮਾਲ ਮੂਲ ਸੈੱਟ ਕਰਨੇ ਵਾਲਾ ਸਾਰਾ, ਇਹਦਾ ਕਰਦੇ ਆ ਸੈਟਿੰਗ। ਉਹ ਲੱਗਿਆ ਵਾ ਉੱਧਰ ਮੁੰਡਾ। ਲਓ ਜੀ, ਲੱਗਿਆ ਮਾਲ ਸੈੱਟ ਕਰਨ ਮੁੰਡਾ। ਆਹ ਕੱਢਦੀ ਵੇਗ ਵਾਲਾ ਪਤਾ ਨਾ ਵਿੱਚ ਤੇ। ਬਾਕੀ ਕਰਦੇ ਆ, ਦੇਖੋ ਮੈਗਜ਼ੀਨ ਦੇ ਵਿੱਚ ਸਾਰਾ ਸੈਟਿੰਗ ਹੁਣ। ਲੈ ਮਿੱਤਰੋ, ਹਾਂ ਸੱਤਾ ਜੀ, ਨਿਬੜ ਗਿਆ ਕੰਮ? ਲੈ ਵੀ ਮਿੱਤਰੋ, ਗੇਟ ਤੇ ਕੰਮ ਨਿਬੇੜ ਕੇ ਸੱਤੇ ਹੋਣੀ ਪਹੁੰਚ ਗਏ ਤਰੀਨੋ ਵਾਲੇ ਇੱਧਰ। ਗੇਟ ਮਿੱਤਰੋ, ਇਹ ਕਹਿੰਦੇ ਫੈਕਟਰੀ ਦਾ ਆਏ ਆ, ਜਿਕਣਾ ਜੇਲ੍ਹ ਚੋਂ ਆਉਂਦਾ ਬੰਦਾ।
ਸੇਮ ਫੀਲਿੰਗ ਹੈ।
ਇਹ ਫੀਲਿੰਗ ਹੈ। ਸੱਤੇ, ਇੱਕ ਤੇ ਤੇ ਮੈਂ ਕੁਐਸਚਨ ਪੁੱਛਣਾ ਵੀ ਪਹਿਲਾਂ ਤੈਂ ਮੰਨ ਲਾ ਅੱਠ ਸਾਲ, ਕਿੰਨੇ ਸਾਲ ਸਤਾਲੇ ਦਾ ਕੰਮ ਕਰਿਆ?
ਦੱਸੋ ਦੱਸੋ। ਨੌ ਸਾਲ।
ਨੌ ਸਾਲ ਸਤਾਲੇ ਦਾ ਕੰਮ ਕਰਿਆ, ਹੁਣ ਤਾਂ ਚਾਰ ਸਾਲ ਫੈਕਟਰੀ ਦਾ, ਤਾਂ ਤੈਨੂੰ ਕਿਆ ਫਰਕ ਲੱਗਦਾ?
ਫੈਕਟਰੀ ਦੇ ਵਿੱਚ ਘੁੰਮਣੇ ਨੂੰ ਟਾਈਮ ਬਚਦਾ, ਸਟਾਲੇ ਦੇ ਵਿੱਚ ਘੁੰਮਣੇ ਨੂੰ ਟਾਈਮ ਨਹੀਂ ਬਚਦਾ।
ਪਰ ਸਤਾਲੇ ਦਾ ਆਏ ਆ ਵੀ ਪੈਸੇ ਪੂਸੇ ਵਧੀਆ ਬਚਦੇ ਹਨ ਸਤਾਲੇ ਵਾਲੇ ਨੂੰ।
ਜੇ ਪੈ ਹਾਂ, ਪੈਸੇ ਵਧੀਆ ਬਚਦੇ ਸਟਾਲੇ ਦੇ ਵਿੱਚ।
ਸਤਾਲੇ ਦੇ ਵਿੱਚ ਮੰਨ ਲਾ ਜੇ ਬੰਦੇ ਦੀ ਪੰਦਰਾਂ ਸੌ ਤਨਖਾਹ ਹੈ, ਤਾਂ ਉਹ ਜੇ ਰਿਹਾਇਸ਼ ਵਿੱਚ ਹੈ ਤਾਂ ਉਹਨੂੰ ਦੋ ਹਜ਼ਾਰ ਬਾਈ ਸੌ ਚ ਪੈਂਦਾ ਬੰਦਾ, ਹਨਾ, ਮਾਲਕ ਨੂੰ।
ਹਾਂ ਜੀ, ਦੋ ਹਜ਼ਾਰ ਹਾਂ।
ਜਿੱਦਾਂ ਹੁਣ ਇੱਥੇ ਮੰਨ ਲਓ ਇਹਦੀ ਸੱਤੇ ਦੀ ਤਨਖਾਹ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ ਵੀ ਦੋ ਹਜ਼ਾਰ ਹੋਵੇ, ਹਨਾ, ਤਾਂ ਇਹਦਾ ਖਰਚਾ ਮੰਨ ਲਓ ਹਜ਼ਾਰ ਰੁਪਈਆ ਤਾਂ ਘੱਟੋ ਘੱਟ ਨਾਰਮਲ ਹੈ, ਠੀਕ ਹੈ ਜੀ, ਆ ਜਾਂਦਾ ਫਿਰ ਜਿਹੜਾ ਬੰਦਾ ਫੈਮਿਲੀ ਨਾਲ ਰਹਿੰਦਾ, ਕਿਰਾਇਆ, ਹੋਰ ਖਰਚਾ ਗੱਡੀ ਦਾ, ਫਿਰ ਉਹੀ ਕਰ ਕਰਾ ਕੇ ਬੰਦੇ ਨੂੰ ਮੰਨ ਲਓ ਹਜ਼ਾਰ ਅੱਠ ਸੌ ਬਚਦਾ, ਹਨਾ। ਬਾਕੀ ਡਿਪੈਂਡ ਹੈ ਤਨਖਾਹ ਪਰ, ਕਿਸੇ ਦੀ ਪੰਦਰਾਂ ਸੌ ਤਨਖਾਹ ਹੈ, ਕਿਸੇ ਦੀ ਦੋ ਹਜ਼ਾਰ, ਹਨਾ। ਯਾਨੀ ਕਿ ਸਤਾਲੇ 'ਚ ਇਹ ਹੈ ਵੀ ਪੈਸੇ ਬਚਦੇ ਬੰਦੇ ਨੂੰ, ਕੰਮ ਬੰਨ੍ਹਵਾਂ ਹੈ ਪਰ, ਹਨਾ, ਕਈ ਸਤਾਲੇ ਵਧੀਆ ਵੀ ਹੈ ਜਿੱਥੇ। ਬਾਕੀ ਹਰੇਕ ਕੰਮ ਦਾ ਅਲੱਗ-ਅਲੱਗ ਹੈ, ਹਰੇਕ ਦੀ ਤਨਖਾਹ ਲਵੈਲੋ ਕੰਟਰਾਤੋ ਦੇ ਹਿਸਾਬ ਨਾਲ ਹਰੇਕ ਦੀ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਫੇਰ।